ਦੇਖੋ ਜੀ ਅੱਜ ਬੜੇ ਮਾਣ ਨਾਲ ਮੈਂ ਖੁਸ਼ੀ ਨਾਲ ਇਹ ਗੱਲ ਕਹਿ ਸਕਦਾ ਵੀ ਮੈਂ ਉਸ ਪਾਰਟੀ ਦਾ ਛਪਾਈ ਆ ਜਿਹਨੇ ਵਾਕਿਆ ਹੀ ਇੱਕ ਪੰਜਾਬ ਦੀ ਨਿਹਾਰ ਬਦਲਣ ਦਾ ਜਿਹੜਾ ਉਪਰਾਲਾ ਕਰ ਰਿਹਾ ਪਰ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਤਗੜੇ ਹੋ ਕੇ ਤੁਹਾਡੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਜੀ ਜਿਤਨਾ ਹੁਣ ਅੱਜ ਦਿਨ ਸਕੂਲਾਂ ਦਾ ਉਦਘਾਟਨ ਕੀਤਾ ਅਸੀਂ ਅੱਗੇ ਇਸ ਵੀ ਰੋਕਟ ਦੀ ਸਪੀਡ ਨਾਲ ਹੁਣ ਕੰਮ ਕਰਾਂਗੇ ਔਰ ਉਹ ਜਿਹੜਾ ਬਤੌਰ ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਅੱਜ ਨੀਅਰ ਬਾਊਟ ਮੈਨੂੰ ਲੱਗਦਾ ਵੀ ਜੋ ਬਟਾਲੇ ਹਲਕੇ ਦੇ ਵਿੱਚ ਜਿਹੜੇ ਅੱਜ ਆਪਾਂ ਉਦਘਾਟਨ ਕੀਤੇ ਨੇ ਇਹ 35 ਤੋਂ 40 ਲੱਖ ਦੀ ਲਾਗਤ ਹੈ ਜਿਹੜੀ ਇਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਕਲਾਸਰੂਮ ਉਹਦੇ ਮੈਂ ਕਹਿ ਸਕਦਾ ਪ੍ਰੋਜੈਕਟਰ ਵਗੈਰਾ ਲੱਗੇ ਨੇ ਤਾਂ ਜੋ ਕਿ ਸਾਡੇ ਬੱਚੇ ਮੈਂ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਦੋਂ ਮੈਂ ਵੋਟਾਂ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਚੱਕਰ ਮਾਰਨ ਆਇਆ ਸੀ ਤੇ ਉਦੋਂ ਹਾਲਾਤ ਜਿਹੜੇ ਸੀ ਬਦ ਤੋਂ ਬੱਤਰ ਬਣੇ ਸੀ ਔਰ ਬਾਲਿਆਂ ਵਾਲੀਆਂ ਛੱਤਾਂ ਸੀ ਜਿਹੜੀਆਂ ਸਕੂਲ ਦੀਆਂ ਅੱਜ ਉਹਨਾਂ ਤੇ ਜਦੋਂ ਦੇਖਿਆ ਵੀ ਵਧੀਆ ਇਮਾਰਤਾਂ ਬਣੀਆਂ ਨੇ ਔਰ ਕਿਤੇ ਨਾ ਕਿਤੇ ਮਨ ਜਿਹੜਾ ਦਿਲ ਨੂੰ ਸਕੂਨ ਹੈ ਵੀ ਵਾਕਈ ਅਸੀਂ ਆਪਣੇ ਬੱਚਿਆਂ ਦੇ ਭਲੇ ਲਈ ਕੁਝ ਨਾ ਕੁਝ ਵਧੀਆ ਕਰ ਰਹੇ ਆ। ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਅ ਰਾਤ ਦਿਨ ਮਿਹਨਤ ਕਰ ਰਹੇ ਆ ਜੀ ਕੰਮ ਕਰ ਰਹੇ ਆ ਔਰ ਇੱਕ ਕੰਮ ਦਾ ਨਤੀਜਾ ਜਿਹੜਾ ਹੈ ਇਹ ਸਾਨੂੰ ਲੋਕ ਦੱਸਣਗੇ ਵੀ ਅਸੀਂ ਵਾਕਈ ਮਿਹਨਤ ਕਰਕੇ ਪੰਜਾਬ ਦੇ ਵਿੱਚ ਸਕੂਲਾਂ ਦੀ ਨਿਹਾਰ ਬਦਲੀ ਹੈ ਪੰਜਾਬ ਦੇ ਵਿੱਚ ਹਰ ਪੱਖੋਂ ਕਿਉਂਕਿ ਪੰਜਾਬ ਸੋਨੇ ਦੀ ਚੜੀਆ ਕਿਹਾ ਜਾਣ ਵਾਲਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਜਦੋਂ ਸਾਨੂੰ ਪੰਜਾਬ ਮਿਲਿਆ ਇਹ ਅਖੀਰਲੇ ਸਾਹਾਂ ਤੇ ਸੀ ਹਰ ਤਰ੍ਹਾਂ ਦਾ ਮੈਂ ਕਹਿ ਸਕਦਾ ਨਸ਼ਾ ਉਹ ਵੀ ਭਰਪੂਰ ਸੀ ਹਰ ਪੱਖੋਂ ਕਰਪਸ਼ਨ ਦਾ ਪੂਰਾ ਯੂਰ ਸੀ ਔਰ ਕਿਤੇ ਨਾ ਕਿਤੇ ਮਨਾਰ ਸਕੂਲਾਂ ਦੇ ਜਿਹੜੇ ਟੱਠੇ ਹੋਏ ਡਿੱਗੇ ਹੋਏ ਸੀ ਅਸੀਂ ਉਸ ਚੀਜ਼ ਨੂੰ ਸਾਰੀ ਨੂੰ ਕਿਉਂਕਿ ਪੰਜਾਬ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਹੈ ਅਸੀਂ ਉਸ ਚੀਜ਼ ਨੂੰ ਸਾਰਿਆਂ ਨੂੰ ਦੇਖ ਕੇ ਹੁਣ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦਾ ਰੰਗਲਾ ਪੰਜਾਬ ਜਿਹੜਾ ਉਹਦੀ ਹਲੀਆਂ ਤੇ ਲੈ ਕੇ ਆਉਣਾ। ਇਹ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਅਸੀਂ ਸਰਕਾਰ ਬਣੀ ਸੀ ਸਭ ਤੋਂ ਪਹਿਲਾਂ ਆਪਾਂ ਬਿਜਲੀ ਦੀ ਗੱਲ ਕੀਤੀ ਸੀ। ਪਰ ਮੈਂ ਕਈ ਵਾਰੀ ਹੱਸਦਾ ਵੀ ਹੁੰਨਾ ਵੀ ਵਿਰੋਧੀ ਕਹਿੰਦੇ ਸੀ ਪਹਿਲਾਂ ਉਹਨਾਂ ਨੂੰ ਪੁੱਛੀਏ ਨਾ ਵੀ ਜੇ ਕਾਂਗਰਸੀਆਂ ਨੇ ਪੁੱਛ ਲਈਏ ਯਾਰ ਤੁਸੀਂ ਕੀ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹੋ ਗਿਆ। ਉਹ ਕਹਣਗੇ ਨਹੀਂ ਜੀ ਸਰਕਾਰ ਨਹੀਂ ਚੱਲਦੀ ਇਹਨਾਂ ਕੋਲ ਜੇ ਉਹਨਾਂ ਨੂੰ ਪੁੱਛ ਲਈਏ ਨਾ ਵੀ ਇਹ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਜੀ ਨਹੀਂ ਨੇ ਇਹ ਬਾਅਦ 6 ਮਹੀਨੇ ਲੱਗਣਗੇ ਜੀ ਸਰਕਾਰ ਨਹੀਂ ਚੱਲਦੀ ਉਹਨਾਂ ਨੂੰ ਫਿਰ ਪੁੱਛ ਲਈਏ ਨਾ ਵੀ ਤੁਸੀਂ ਕੀ ਹੈ ਸਮਾਰਟਫੋਨ ਦੇਵਾਂਗੇ ਉਹ ਫਿਰ ਇਹੋ ਗੱਲ ਕਹਿਣਗੇ ਵੀ ਨਹੀਂ ਇਹਨਾਂ ਕੋਲ ਸਰਕਾਰ ਨਹੀਂ ਚੱਲਨੀ ਜੀ ਨਵੇਂ ਬੰਦੇ ਨੇ ਜੀ ਉਹਨਾਂ ਨੂੰ ਜਿਹੜੀ ਵੀ ਪੁੱਛੋ ਤੁਸੀਂ ਗੱਲ ਇਧਰੋਂ ਜਵਾਬ ਤੁਹਾਨੂੰ ਜਿਹੜਾ ਉਹ ਖੱਬੇ ਪਾਸੇੋਂ ਦੇਣਗੇ ਵੀ ਉਹ ਗੱਲਾਂ ਦਾ ਜਵਾਬ ਹੀ ਹੈ ਨਹੀਂ ਹੁਣ ਸਾਡੇ ਨਾਲ ਗੱਲ ਕਰਦੇ ਨੇ ਆਪਾਂ ਜੋ ਕਿਹਾ ਸੀ ਲੋਕਾਂ ਨੂੰ 600 ਜੁਟ ਬਿਜਲੀ ਵਾਲਾ ਕਰਕੇ ਵਖਾਲ ਦਿੰਦਾ ਮਹੱਲਾ ਕਲੀਨਿਕ ਕਿਆ ਸੀ ਬਣਾ ਕੇ ਵਿਖਾਲ ਦਿੱਤੇ ਸਕੂਲ ਆਫ ਫੈਮਿਨ ਜਿਹੜਾ ਉਹ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਵੀ ਤਿਆਰ ਹੋ ਰਿਹਾ ਬਾਕੀ ਸਕੂਲਾਂ ਦੀ ਅਸੀਂ ਨਿਹਾਰ ਬਦਲ ਰਹੇ ਆ ਸੜਕ ਸੁਰੱਖਿਆ ਫੋਰਸ 스마트 ਸਕੂਲ 스마트 ਸਕੂਲ ਥਰਮਲ ਪਲਾਂਟ ਪ੍ਰਾਈਵੇਟ ਜਿਹੜਾ ਸਰਕਾਰ ਦੇ ਹਵਾਲੇ ਕਰ ਦਿੱਤਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਸੋ ਕਈ ਟੋਲ ਟੈਕਸ ਬੰਦ ਕਰ ਦਿੱਤੇ ਕਿਸਾਨ ਜਿਹੜੇ ਸੀ ਸਾਡੇ ਭਰਾ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ ਗੰਨੇ ਦੇ ਭਾਅ ਵਧਾ ਦਿੱਤੇ ਹਰ ਪੱਖੋਂ ਭਗਵੰਤ ਮਾਨ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਹੜੀ ਆ ਪੰਜਾਬ ਨੂੰ ਕਿਉਂਕਿ ਸਿੱਧਾ ਬੈਨੀਫਿਟ ਜਿਹੜਾ ਅੱਜ ਹੁਣ ਇਸ ਪਿੰਡ ਦੇ ਵਿੱਚ ਆਏ ਆ ਮੈਂ ਮਾਨਣਾ ਇਹ ਗੱਲ ਕਹਿ ਸਕਦਾ 80% ਲੋਕਾਂ ਦੇ ਬਿਜਲੀ ਦੇ ਬਿਲੇ ਜ਼ੀਰੋ ਆ ਰਹੇ ਨੇ ਉਹ ਕਿਉਂ ਨਾ ਪਿਆਰ ਕਰਨਗੇ ਭਗਵੰਤ ਮਾਨ ਜੀ ਨੂੰ ਕਿਉਂ ਨਾ ਪਿਆਰ ਕਰਨਗੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦਾ ਡਾਇਰੈਕਟਲੀ ਫਾਇਦਾ ਜਿਹੜਾ ਉਹ ਅਸੀਂ ਘਰ ਘਰ ਜਣਾ ਪਛਾਇਆ ਸਕੂਲ ਅਸੀਂ ਸਰਕਾਰੀ ਸਕੂਲ ਹੀ ਇੰਨੇ ਵਧੀਆ ਬਣਾਉਂਦੇ ਆ ਆਪਾਂ ਕਹਿੰਨੇ ਆ ਮਾਪਿਆਂ ਨੂੰ ਵੀ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਕੀ ਲੈਣਾ ਸੋ ਇੱਧਰ ਬੱਚੇ ਪਾ ਦਿਓ ਆਪਾਂ ਸਕਲ ਸਮਝੇ ਕਿ ਨਹੀਂ ਜੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਦੀ ਫਿਰ ਤੇ ਆਪਾਂ ਕਵਾਂਗੇ ਠੀਕ ਹੈ ਜੀ ਹੁਣ ਸੋਹਣੀਆਂ ਬਿਲਡਿੰਗਾਂ ਨੂੰ ਵੇਖ ਕੇ ਜੇ ਆਪਾਂ ਕਹੀਏ ਹੁਣ ਇੱਥੇ ਸਟਾਫ ਆ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਸਾਡੇ ਟੀਚਰ ਨੇ ਬਾਹਰਲੇ ਮੁਲਕਾਂ ਤੋਂ ਸਿੱਖਿਆ ਲੈ ਕੇ ਆ ਰਹੇ ਨੇ ਸਾਡੇ ਟੀਚਰ ਨੇ ਅੱਜ ਉਹ ਦੱਸ ਰਹੇ ਸੀ ਮਾਈਕ ਤੇ ਵੀ ਵੀ ਮੈਂ ਮੈਨੂੰ ਖੁਸ਼ੀ ਹੋਈ ਵੀ ਅੱਜ ਮੇਰਾ ਬੱਚਾ ਪੜਿਆ ਹੋਇਆ ਅੱਜ ਉਹ ਵੀ ਟੀਚਰ ਪ੍ਰਤੀ ਹੋ ਗਿਆ ਸਰਕਾਰੀ ਸਕੂਲ 'ਚ ਬੱਚਾ ਪੜਿਆ ਹੋਇਆ ਨੌਕਰੀਆਂ ਮਿਲ ਰਹੀਆਂ ਨੇ ਭਗਵੰਤ ਮਾਨ ਜੀ ਦੀ ਇਮਾਨਦਾਰੀ ਦੀ ਸੋਚ ਜਿਹੜੀ ਬਰਕਰਾਰ ਹੈ ਲੋਕਾਂ ਨੂੰ ਜਿਹੜਾ ਵਾ ਵੀ ਅ ਵਾਕਿਆ ਇਹ ਇੱਕ ਰਾਹਤ ਮਿਲ ਰਹੀ ਹੈ ਨਹੀਂ ਤੇ ਅੱਗੇ ਕਰਪਸ਼ਨ ਤੇ ਸ਼ਿਫਾਸ ਤੋਂ ਬਿਨਾ ਕਿੱਥੇ ਨੌਕਰੀਆਂ ਮਿਲਦੀ ਜਿਹੜਾ ਸਰਕਾਰ ਤੇ ਉਪਰਾਲੇ ਕਰਦੀ ਕਰਦੀ ਹੈ ਜਿੱਥੇ ਵੀ ਸਰਕਾਰ ਨੂੰ ਪਤਾ ਲੱਗਦਾ ਵੀ ਇਹ ਲੋਕਾਂ ਦੀ ਡਿਮਾਂਡ ਹੈ ਪਬਲਿਕ ਦੀ ਡਿਮਾਂਡ ਹੈ ਉੱਥੇ ਤੇ ਆਪਾਂ ਉਪਰਾਲਾ ਕਰਨਾ ਹੀ ਕਰਨਾ ਬਟ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਤਰਜੀਹ ਜਿਹੜੀ ਹੈ ਜਿਹੜੇ ਸਾਰੇ ਸਾਡੇ ਸਰਕਾਰੀ ਅਧਾਇਰੇ ਆ ਉਹਨਾਂ ਨੂੰ ਦੇਈਏ ਧੰਨਵਾਦ ਸੱਤ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਤਿੰਨ ਧਮ ਦਾ ਉਦਘਾਟਨ ਹੈ ਸਰਕਾਰੀ ਸੀਨੀਅਰ ਸਕੂਲ ਜਿਲ੍ਹਾ ਟੈਕਸਿੰਡ ਦੇ ਵਿੱਚ ਇੱਕ ਪੇਸਰ ਸਾਨੂੰ ਵਧੀਆ ਬਾਉਂਡਰੀ ਵਾਲ ਮਿਲੀ ਹੈ ਜਿਹਦੀ ਸੱਤ ਫੁੱਟ ਤੋਂ ਵੱਧ ਉਚਾਈ ਹੈਗੀ ਹੈ ਉਸ ਦੇ ਵਿੱਚ 750000 ਦਾ ਖਰਚਾ ਸੀਗਾ ਜਿਹੜਾ ਸਰਕਾਰ ਵੱਲੋਂ ਦਿੱਤਾ ਗਿਆ ਦੂਸਰਾ ਸੀਗਾ ਕਲਾਸਰੂਮਸ ਦੀ ਰਿਪੇਅਰਸ ਦੇ ਜਿਹੜੇ ਕਿ ਸੰਗਰਮ ਦੇ ਪਾਸੇ ਸਿੰਕਟ ਸੀਗੇ ਉਹ ਟਾਈਲਾਂ ਵਾਲੇ ਕਰਵਾ ਦਿੱਤੇ ਆ ਤੇ ਉਹਦੇ ਵਿੱਚ 500000 ਦੀ ਗ੍ਰਾਂਟ ਮਿਲੀ ਜਿਹੜੀ ਖਰਚ ਲਈ ਗਈ ਤੇ ਇਸ ਤੋਂ ਇਲਾਵਾ 70000 ਬਾਥਰੂਮ ਦੀ ਰਿਪੇਅਰ ਵਾਸਤੇ ਮਿਲੀ ਸੀ ਇਹ ਸਾਰੇ ਕੰਮ ਦੇ ਨਾਲ ਸਕੂਲ ਦਾ ਜਿਹੜਾ ਹਾਲ ਕਾਫੀ ਬਦਲ ਗਿਆ ਬੱਚਿਆਂ ਨੂੰ ਪੂਰੀ ਜਿਹੜੀ ਸਹੂਲਤ ਮਿਲ ਰਹੀ ਹੈ ਸਰ ਐਰੇ ਲਈ ਸਕੂਲ ਦਾ ਜਿਹੜਾ ਮਿਹਨਤੀ ਸਟਾਫ ਹੈ ਨਾ ਉਹਦਾ ਯੋਗਦਾਨ ਹੈ ਕਿ ਉਹਨਾਂ ਦੀ ਮਿਹਨਤ ਸਦਕਾ ਸਕੂਲ ਦਾ ਨਾਮ ਜਿਹੜਾ ਬਾੜ ਬਣ ਰਿਹਾ ਹੈ ਬੱਚੇ ਸਾਡੇ ਕੋਲ ਬਟਾਲਾ ਲਈ ਤਾਂ ਜਾਂਦੇ ਕਿਉਂਕਿ ਬਟਾਲਾ ਜਿਹੜਾ ਸਕੂਲ ਹੈ ਮੋਬਾਇਲ ਦਾ ਸਕੂਲ ਹੈ ਉਹਦੇ ਜਿਹੜਾ ਸਾਇੰਸ ਕੋਪਰੀ ਹੈਗਾ ਕਿਲਾ ਟੈਕਸ ਜਿਹੜਾ ਸਕੂਲ ਹੈ ਜਿਹਦੇ ਵਿੱਚ ਸਾਇੰਸ ਆਰਟਸ ਕਮਰਸ ਤੇ ਵੋਕੇਸ਼ਨ ਚਾਰੇ ਸਟਰੀਮਸ ਪਲਸ 1 2 ਦੀਆਂ ਚੱਲਦੀਆਂ ਹੈ ਐ ਸਕੂਲ ਦਾ ਸਨਮਾਨ ਹੈ ਕਿ ਜਿਹੜੇ ਬਟਾਲਾ ਦੇ ਤੱਕ ਬੱਚੇ ਸਾਡੇ ਕੋਲ ਪੜਨ ਆਉਂਦੇ ਆ ਕਮਰ ਬੱਚਿਆਂ ਦੇ ਪੇਰੈਂਟਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬੱਚਿਆਂ ਦੇ ਪੇਰੈਂਟਸ ਨੂੰ ਇਹ ਮੈਸੇਜ ਹੈ ਕਿ ਸਰਕਾਰੀ ਸਕੂਲ ਦੇ ਬਾਰੇ ਜਿਹੜਾ ਨਾ ਕੋਈ ਪੁਰਾਣਾ ਕਨਸੈਪਟ ਹੈਗਾ ਕਿ ਬੱਚਿਆਂ ਨੂੰ ਸ਼ਾਇਦ ਇਨਫਰਾਸਟ੍ਰਕਚਰ ਵਧੀਆ ਨਹੀਂ ਮਿਲਦਾ ਕਿਤੇ ਭੁੰਜੇ ਬਿਠਾਣ ਦੇਣਗੇ ਇਹੋ ਜਿਹੀ ਕੋਈ ਗੱਲ ਨਹੀਂ। ਹਰ ਬੱਚੇ ਕੋਲ ਇਨਫਰਾਸਟ੍ਰਕਚਰ ਹੈਗਾ। ਸਾਡੇ ਕੋਲ ਹਰ ਕਲਾਸ ਦੇ ਟੂਨ ਪ੍ਰੋਜੈਕਟਰ ਦੇ ਨਾਲ ਆਪਾਂ ਸਟੱਡੀ ਕਰਵਾਉਂਦੇ ਆਂ ਤੇ ਉਸ ਦੇ ਵਿੱਚ ਬੜੇ ਵਧੀਆ-ਵਧੀਆ ਲੈਕਚਰ ਆਉਂਦੇ ਆ। ਇਵਨ NEET ਦੀ JEE ਦੀ ਤਿਆਰੀ ਕੰਪੀਟੀਸ਼ਨ ਦੀ ਉਹ ਵੀ ਅਸੀਂ ਕਰਵਾਉਂਦੇ ਹਾਂ ਗਿਆ ਸਕੂਲਾਂ ਦੇ ਵਿੱਚ ਹੀ। ਉਹਨਾਂ ਦੇ ਮੋਬਾਈਲ ਤੋਂ ਘਰ ਬੈਠੇ ਵੀ ਉਹਨਾਂ ਨੂੰ ਸਾਡੇ ਸਕੂਲਾਂ ਤੇ ਜੁੜ ਸਕੂਲ ਤਾਮਿਲ ਰਿੰਗਿਆ ਸਿੱਖਰ ਦੇ ਸੰਬੰਧ ਵਿੱਚ ਉਹਨਾਂ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਤੇ ਜੇ ਕੋਈ ਭੇਟਾ ਹੋਵੇ ਤੇ ਉਹ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਸਕੂਲ ਆ ਕੇ ਸਾਰਾ ਹਿਰਨਨ ਦੱਸ ਸਕਦਾ ਕਿ ਸਾਡੇ ਕੋਲ ਕੀ ਸਹੂਲਤਾਂ ਹੈਂ ਅਸੀਂ ਪ੍ਰਾਈਵੇਟ ਸਕੂਲਾਂ ਤੋਂ ਦੋ ਕਦਮ ਅੱਗੇ ਹਾਂ ਪਿੱਛੇ ਨਹੀਂ ਹੈਗੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈਂ ਇੰਡੀਆ ਕ੍ਰਾਈਮ